272 ਪੌੜੀਆਂ, ਸਾਵਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਆਪਾਂ ਵੀ ਪਹਿਲਾਂ ਆਏ ਆ, ਪਰ ਇਸ ਚੀਜ਼ ਦਾ ਨਹੀਂ ਸਾਨੂੰ ਪਤਾ। ਤੇ ਹੁਣ ਆਪਾਂ ਇਹ ਹਿਡਨ ਪਲੇਸ ਇੱਕ ਲੱਭ ਲਿਆ ਵਾ। ਇੱਥੇ 272 ਪੌੜੀਆਂ ਉੱਪਰ ਚੜ੍ਹ ਕੇ ਇੱਕ ਖੂਹ ਆ ਰਾਜੇ ਦਾ। ਬਹੁਤ ਵਧੀਆ ਲੋਕੇਸ਼ਨ ਹੈ, ਹਨਾ? ਮੈਨੂੰ ਨਹੀਂ ਲੱਗਦਾ ਅਜੇ ਤੱਕ ਕਿਸੇ ਨੇ ਕਵਰ ਕੀਤੀ ਇਹ ਵਾਲੀ ਲੋਕੇਸ਼ਨ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਤੇ ਨਵੇਂ ਵਲੌਗ ਦੇ ਵਿੱਚ।
ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਅਸੀਂ ਹਰ ਵੀਡੀਓ ਦੇ ਵਿੱਚ Punjab ਦੇ ਕਲਚਰ ਦੇ ਨਾਲ ਜੁੜੀਆਂ ਇਤਿਹਾਸਕ ਥਾਵਾਂ ਤੇ ਹੋਰ ਵਧੀਆ ਪਲੇਸ ਤੁਹਾਨੂੰ ਦਿਖਾਉਂਦੇ ਰਹਿੰਦੇ ਆ।
ਇਸੇ ਤਰ੍ਹਾਂ ਹੀ ਜੋ Hosiarpur ਜ਼ਿਲ੍ਹੇ ਦਾ ਸਾਡਾ ਪਿਛਲਾ ਵਲੌਗ ਸੀਗਾ, ਉਹਦੇ ਵਿੱਚ ਸਾਡੇ ਕੋਲੋਂ ਕਈ ਜਗ੍ਹਾ ਇਹੋ ਜਿਹੀਆਂ ਮਿਸ ਹੋ ਗਈਆਂ ਸੀਗੀਆਂ ਜਿਹੜੀਆਂ ਸਾਨੂੰ ਅੱਜ ਪਤਾ ਲੱਗੀਆਂ। ਤੇ ਅੱਜ ਅਸੀਂ ਤੁਹਾਨੂੰ ਫਿਰ Hosiarpur ਜ਼ਿਲ੍ਹੇ ਦੀਆਂ ਹਿਡਨ ਪਲੇਸਿਸ ਤੇ ਬੜੀਆਂ ਵਧੀਆ ਇਤਿਹਾਸਿਕ ਜਿਹੜੀਆਂ ਜਗ੍ਹਾ ਸੀਗੀਆਂ, ਜਿਹੜੀਆਂ ਸਾਡੇ ਕੋਲ ਮਿਸ ਹੋਈਆਂ ਸੀ, ਮੈਨੂੰ ਲੱਗਦਾ ਕਿ ਉਹ ਅਜੇ ਤੱਕ ਕਿਸੇ ਨੇ ਵਿਜ਼ਿਟ ਨਹੀਂ ਕੀਤੀਆਂ, ਹਨਾ?
ਬਿਲਕੁਲ, ਬਿਲਕੁਲ।
ਆਪਾਂ ਉਹ ਜਗ੍ਹਾ ਲੱਭੀਆਂ ਤੇ ਅੱਜ ਅਸੀਂ ਤੁਹਾਡਾ ਟਾਈਮ ਵੇਸਟ ਕੀਤੇ ਬਿਨਾਂ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਉਹਨਾਂ ਜਗ੍ਹਾ ਦੇ ਉੱਤੇ। ਤੇ ਆਓ ਮਿਲਦੇ ਹਾਂ ਜੀ ਵੀਡੀਓ ਦੇ ਵਿੱਚ।
ਲਓ ਵੀ ਦੋਸਤੋ, ਸਭ ਤੋਂ ਪਹਿਲੀ ਲੋਕੇਸ਼ਨ Hosiarpur ਢੋਲਬਾਹਾ ਡੈਮ ਦੇ ਬਿਲਕੁਲ ਨਜ਼ਦੀਕ ਜਿਹੜੀਆਂ ਦੋ ਤਿੰਨ ਲੋਕੇਸ਼ਨਾਂ ਤੁਹਾਨੂੰ ਅੱਜ ਦਿਖਾਵਾਂਗੇ। ਸਭ ਤੋਂ ਪਹਿਲਾਂ ਅਸੀਂ ਪਹੁੰਚੇ ਜੀ ਅਜਾਇਬ ਘਰ ਜਿਹੜਾ, ਜਿੱਥੇ ਕਿ ਕਹਿੰਦੇ ਨੇ ਕਿ ਪਾਂਡਵ ਜਿਹੜੇ ਇੱਥੇ Hosiarpur ਜ਼ਿਲ੍ਹੇ ਦੇ ਵਿੱਚ ਠਹਿਰੇ ਸੀ ਆਪਣੇ ਵਨਵਾਸ ਦੇ ਟਾਈਮ, ਤੇ ਉਦੋਂ ਇੱਥੇ ਕਾਫੀ ਅਵਸ਼ੇਸ਼ ਜਿਹੜੇ ਉਹਨਾਂ ਦੇ ਖੁਦਾਈ ਦੇ ਟਾਈਮ ਜਿਹੜੇ ਮਿਲੇ ਸੀਗੇ, ਉਹਦਾ ਇਹ ਅਜਾਇਬ ਘਰ ਬਣਾਇਆ ਗਿਆ। ਸੋ ਤੁਸੀਂ ਵੇਖ ਸਕਦੇ ਹੋ ਕਿੱਦਾਂ ਉਹੀ ਪੁਰਾਣਾ ਪੁਰਾਤਨ ਬੜੀ ਸ਼ਾਂਤਮਈ ਲੋਕੇਸ਼ਨ ਆ ਇੱਕ ਇਹ ਅਜਾਇਬ ਘਰ। ਇਹਨੂੰ ਤੁਸੀਂ ਵੇਖ ਸਕਦੇ ਹੋ ਆਣ ਕੇ, ਇੱਥੇ ਇੱਕ ਵੱਖਰਾ ਨਜ਼ਾਰਾ ਜਿਹੜਾ ਤੁਸੀਂ ਫੀਲ ਕਰ ਸਕਦੇ ਹੋ। ਪਰ ਇੱਥੋਂ ਦੀ ਫੋਟੋਗ੍ਰਾਫੀ ਜਿਹੜੀ ਅੰਦਰ ਦੀ ਅਜਾਇਬ ਘਰ ਦੀ, ਉਹ ਜਿਹੜੀ ਆ ਉਹ ਸਰਕਾਰ ਵੱਲੋਂ ਬੈਨ ਕੀਤੀ ਗਈ ਆ। ਅੰਦਰ ਆਪਾਂ ਤੁਹਾਨੂੰ ਕੁਛ ਵੀ ਫੋਟੋਗ੍ਰਾਫੀ ਜਿਹੜੀ ਆ, ਵੀਡੀਓ ਕੁਛ ਨਹੀਂ ਦਿਖਾ ਸਕਦੇ। ਬਾਕੀ ਇਹ ਉਸ ਅਜਾਇਬ ਘਰ ਨੂੰ ਜਾਂਦਾ ਰਸਤਾ, ਜਿਸ ਤਰ੍ਹਾਂ ਪੁਰਾਣੇ ਰਾਜਾ ਮਹਾਰਾਜਿਆਂ ਦੇ ਟਾਈਮ ਦੇ ਉੱਤੇ ਜਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀਗਾ ਪੁਰਾਤਨ, ਉਸੇ ਤਰ੍ਹਾਂ ਦਾ ਹੀ ਇੱਥੇ ਐਜ਼ it is ਅਜੇ ਵੀ ਸਾਨੂੰ ਦੇਖਣ ਨੂੰ ਮਿਲਦਾ। ਕਿਸੇ ਤਰ੍ਹਾਂ ਦਾ ਕੋਈ ਵੀ ਛੇੜਖਾਨੀ ਜਿਹੜੀ ਨਹੀਂ ਕੀਤੀ ਗਈ। ਉਹੀ ਪੁਰਾਣੀਆਂ ਇੱਟਾਂ ਤੇ ਪੁਰਾਣਾ ਬੂਟੇ ਜਿਹੜੇ ਅਜੇ ਤੱਕ ਇੱਥੇ ਮੌਜੂਦ ਨੇ। ਸੋ ਇੱਥੇ ਸਾਨੂੰ ਗਾਰਡ ਮਿਲਿਆ ਤੇ ਅੰਦਰ ਤੇ ਆਪਾਂ ਅਜਾਇਬ ਘਰ ਦੇ ਨਹੀਂ ਜਾ ਸਕਦੇ, ਪਰ ਇਹਦੇ ਨਾਲ ਨਾਲ ਇੱਕ Tracking ਕਰਨ ਵਾਸਤੇ ਬੜਾ ਵਧੀਆ ਏਰੀਆ ਹੈ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੱਛੇ। ਤੁਸੀਂ ਦੇਖ ਸਕਦੇ ਹੋ ਇੱਕਦਮ ਜੰਗਲੀ ਏਰੀਆ, ਸਾਨੂੰ ਯਕੀਨ ਨਹੀਂ ਹੁੰਦਾ ਕਿ ਵਾਕਈ ਇਹ Punjab, ਸਾਡਾ ਜ਼ਿਲ੍ਹਾ ਗੁਰਦਾਸਪੁਰ ਤੇ Hosiarpur ਦੇ ਨਜ਼ਦੀਕ ਪੈਂਦਾ ਇਹ ਲੋਕੇਸ਼ਨ। ਤੇ Tracking ਦੇ ਸ਼ੌਕੀਨ ਆਓ ਤੁਹਾਨੂੰ ਦਿਖਾਉਂਦੇ ਹਾਂ ਕਿ Adventure ਵਾਲਾ ਇਹ ਰਸਤਾ।
ਕਿਸ ਤਰ੍ਹਾਂ ਦਾ ਇੱਕ ਰਮਣੀਕ ਏਰੀਆ ਜਿਹੜਾ ਹੈ ਸਾਰਾ ਆਪਾਂ ਵਿਜ਼ਿਟ ਕਰ ਰਹੇ ਹਾਂ। ਸੋ ਪਿੱਛੇ ਤੱਕ ਇੱਕ ਰਸਤਾ ਬਣਿਆ ਹੋਇਆ Tracking ਕਰਕੇ ਜਾਣ ਵਾਸਤੇ ਅਤੇ ਆਲੇ ਦੁਆਲੇ ਬਸ ਚਾਰੇ ਪਾਸੇ ਵਨਸਪਤੀ ਅਤੇ Kudrat ਅਤੇ ਸ਼ਾਂਤਮਈ ਮਾਹੌਲ ਜਿਹੜਾ ਹੈ ਸਾਨੂੰ ਵੇਖਣ ਨੂੰ ਮਿਲਦਾ। ਸੋ ਨਾਲ ਹੀ ਇਹਦੇ ਪਿੱਛੇ ਜਾ ਕੇ ਕੋਈ ਮੰਦਰ ਟਾਈਪ ਕੁਛ ਬਣਿਆ ਹੋਇਆ ਸੀਗਾ ਅਤੇ ਇਹ ਸ਼ਾਇਦ ਉਦੋਂ ਟਾਈਮ 'ਤੇ ਨਹਾਉਣ ਵਾਸਤੇ ਜਿਹੜਾ ਚਬੱਚਾ ਜਿਹਨੂੰ ਅੱਜ ਕੱਲ੍ਹ ਕਹਿੰਦੇ ਉਹ ਬਣਿਆ ਸੀਗਾ। ਉਹਦੇ ਨਾਲ ਹੀ ਫਿਰ ਪਿੱਛੇ ਜਾ ਕੇ ਇੱਕ ਖੁੱਲ੍ਹਾ ਮੈਦਾਨ, ਮੈਦਾਨ ਦੇ ਨਾਲ ਹੀ ਇੱਕ ਛੋਟਾ ਜਿਹਾ ਮੰਦਰ ਵੀ ਥੱਲੇ ਬਣਿਆ ਹੋਇਆ, ਉਹੀ ਪੁਰਾਤਨ ਜਿਹੜਾ ਇਤਿਹਾਸਿਕ ਸੀਗਾ।
ਤੇ ਜਿਹੜਾ
ਸੋ ਇਹ ਜਗ੍ਹਾ ਵਿਜ਼ਿਟ ਕਰਕੇ ਆਪਾਂ ਚੱਲਦੇ ਹਾਂ ਆਪਣੀ ਦੂਸਰੀ ਲੋਕੇਸ਼ਨ ਦੇ ਵੱਲ।
ਹਾਂਜੀ ਸੁਰਿੰਦਰ ਸਿੰਘ ਜੀ, ਕਿੱਸਾ ਲੱਗ ਰਹਾ ਹੈ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ।
ਹੁਣ ਸੁਰਿੰਦਰ ਸਿੰਘ, ਇੱਥੇ ਇੱਕ ਖੂਹ ਆ ਨਾ, ਇੱਥੇ ਇੱਕ ਖੂਹ ਆ, ਉਹ 72
ਹਾਂਜੀ ਹਾਂਜੀ,
ਉਹਦੀਆਂ ਦੋ
ਪੌੜੀਆਂ ਆ ਤੇ ਗੱਡੀ ਆਪਾਂ ਲਾਤੀ ਆ ਉੱਥੇ ਤੇ ਹੁਣ ਇੱਥੋਂ ਤੁਰ ਕੇ ਜਾਣਾ। ਤਿਆਰ ਆ?
ਬਿਲਕੁਲ।
ਆ ਵੇਖੋ ਰਸਤਾ ਕੱਟਿਆ ਹਨਾ ਪਹਾੜ ਦਾ ਪੂਰਾ।
ਪੱਥਰ ਆ, ਮਿੱਟੀ ਪੱਥਰ।
ਸੋ ਹਾਂਜੀ ਦੋਸਤੋ, ਇਹ ਹੈ ਦੂਸਰੀ ਲੋਕੇਸ਼ਨ ਢੋਲਬਾਹਾ ਡੈਮ ਦੀ ਅਤੇ ਇਹ ਸਾਰਾ ਡੈਮ ਦਾ ਏਰੀਆ ਢੋਲਬਾਹਾ ਡੈਮ ਜਿਹਨੂੰ ਕਿਹਾ ਜਾਂਦਾ। ਅਤੇ ਤੁਸੀਂ ਵੇਖ ਸਕਦੇ ਹੋ ਕਿੰਨਾ ਖੂਬਸੂਰਤ ਨਜ਼ਾਰਾ ਇੱਥੋਂ ਉੱਪਰੋਂ ਦੇਖਣ ਨੂੰ ਮਿਲਦਾ, ਇੱਕਦਮ ਸ਼ਾਂਤਮਈ ਮਾਹੌਲ, ਚਾਰੇ ਪਾਸੇ ਠੰਡੀਆਂ ਹਵਾਵਾਂ, ਪਾਣੀ, Kudrat ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਨਹੀਂ। ਸੋ ਇਹ ਪੂਰਾ ਡੈਮ ਦਾ ਏਰੀਆ, ਇੱਕ ਪਾਸੇ ਪਾਣੀ ਆ ਅਤੇ ਦੂਸਰੇ ਪਾਸੇ ਕੁਦਰਤੀ ਵਨਸਪਤੀ ਅਤੇ ਖੂਹ ਅਤੇ ਰੁੱਖ ਜਿਹੜੇ ਲੱਗੇ ਹੋਏ ਨੇ, ਹਵਾਵਾਂ ਚੱਲਦੀਆਂ ਨੇ ਬਹੁਤ ਵਧੀਆ। ਸੋ ਇੱਥੇ ਆਣ ਕੇ ਵੀ ਬੜਾ ਮਨ ਨੂੰ ਸਕੂਨ ਮਿਲਦਾ ਇੱਕ।
ਕਾਫੀ ਟਾਈਮ ਹੋ ਗਿਆ ਸਾਨੂੰ ਲੱਭਦਿਆਂ ਨੂੰ। ਇੱਕ ਮੰਦਿਰ ਸੀਗਾ ਜਿਹਦੀਆਂ 272 ਪੌੜੀਆਂ ਆ ਢੋਲਬਾਹਾ ਡੈਮ ਦੇ ਬਿਲਕੁਲ ਲਾਗੇ, ਤੇ ਬੜੇ ਲੋਕੀ ਆਉਂਦੇ ਆ ਇੱਥੇ ਢੋਲਬਾਹਾ ਡੈਮ।
ਆਪਾਂ ਵੀ ਪਹਿਲਾਂ
ਆਏ ਆ ਪਰ ਇਸ ਚੀਜ਼ ਦਾ ਨਹੀਂ ਸਾਨੂੰ ਪਤਾ, ਤੇ ਹੁਣ ਆਪਾਂ ਇਹ ਹਿਡਨ ਪਲੇਸ ਇੱਕ ਲੱਭ ਲਿਆ ਵਾ। ਇੱਥੇ 272 ਪੌੜੀਆਂ ਉੱਪਰ ਚੜ੍ਹ ਕੇ ਇੱਕ ਖੂਹ ਆ ਰਾਜੇ ਦਾ, ਤੇ ਆਪਾਂ ਹੁਣ Tracking ਕਰਦੇ ਜਾਂਦੇ ਆ। ਰਸਤਾ ਬੜਾ ਡੇਂਜਰਸ ਜਿਹਾ ਆ, ਤੇ ਆਓ ਫਿਰ ਚੱਲਦੇ ਆ ਸਾਰੇ।
ਨਾਲ ਹਨਾ।
ਸੁਰਿੰਦਰ ਸਿੰਘ ਜੀ, ਉੱਥੇ ਕੀ ਲਿਖਿਆ ਹੈ ਪਿੱਛੇ?
ਚਲੋ, कभी भी अपने आप को अकेला महसूस ना करें, भगवान हमेशा आपके साथ हैं।
ਵਾਹਿਗੁਰੂ ਹਮੇਸ਼ਾ ਤੁਹਾਡੇ ਨਾਲ ਆ, ਚੜ੍ਹਦੀ ਕਲਾ। ਚਲੋ ਜੀ ਚੱਲੀਏ। ਹਾਂਜੀ ਤਿਆਰੀ ਆ ਫਿਰ?
ਰੈਡੀ।
ਕਿੰਨੀਆਂ ਪੌੜੀਆਂ?
272।
ਚਲੋ ਜੀ ਫਿਰ।
ਸੋ ਦੋਸਤੋ, ਇਹ ਸੀਗਾ ਉਹ ਹਿਡਨ ਪਲੇਸ ਤੇ ਤੀਸਰੀ ਸਾਡੀ ਫਾਈਨਲ ਜਿਹੜੀ ਹੈਗੀ ਆ ਲੋਕੇਸ਼ਨ। ਤੇ ਦੋਸਤੋ, ਹਮੇਸ਼ਾ ਅਸੀਂ ਸੁਣਿਆ ਆ ਕਿ ਖੂਹ ਜਿਹੜੇ ਆ ਉਹ ਧਰਤੀ ਦੇ ਥੱਲੇ ਹੁੰਦੇ ਆ, ਪਰ ਇਹ ਪਹਿਲਾ ਖੂਹ ਸੀਗਾ ਜਿਹੜਾ 272 ਪੌੜੀਆਂ ਉੱਪਰ ਚੜ੍ਹ ਕੇ ਤੇ ਫਿਰ ਇਹ ਖੂਹ ਬਣਾਇਆ ਗਿਆ ਉੱਪਰ। ਇਹਦਾ ਕੀ ਰੀਜ਼ਨ ਸੀ, ਕੀ ਰਾਜ਼ ਹੈ ਇਹਦਾ? ਸੋ ਆਓ ਉੱਤੇ ਚੱਲ ਕੇ ਦੇਖਦੇ ਹਾਂ ਇਹਨੂੰ।
ਜੀ।
ਆਹ ਸਾਹ ਚੜ੍ਹ ਗਿਆ।
ਅਜੇ ਨਹੀਂ ਚੜ੍ਹਿਆ।
ਸਾਹ ਲੈ ਲਈਏ ਭਾਜੀ।
ਆਜੋ ਆਜੋ, ਕਿੱਥੇ ਚੱਲ ਗਏ ਜੀ?
ਹਾਂਜੀ, ਆ ਗਿਆ।
ਥੱਕ ਗਿਆ ਵਾਂ? ਅਜੇ ਤੇ ਮੈਨੂੰ ਲੱਗਦਾ 100 ਪੌੜੀਆਂ ਵੀ ਨਹੀਂ ਹੋਈਆਂ। ਸੋ 272 ਪੌੜੀਆਂ, ਸਾਵਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਵੈਸੇ ਪੌੜੀਆਂ ਜਿਹੜੀਆਂ ਚੜ੍ਹਨੀਆਂ ਸਿਹਤ ਵਾਸਤੇ ਬਹੁਤ ਵਧੀਆ। ਸੁਰਿੰਦਰ ਸਿੰਘ ਹੁਣੀ ਅਜੇ ਤੇ 100 ਪੌੜੀਆਂ ਨਹੀਂ ਚੜ੍ਹੀਆਂ।
ਆਖੋ ਸਤਨਾਮ।
ਉਹ ਨਜ਼ਾਰਾ ਵੇਖੋ ਤੁਸੀਂ ਉੱਪਰੋਂ।
ਸੋ ਅੱਧਾ ਰਸਤਾ ਅਸੀਂ ਤੈਅ ਕਰ ਚੁੱਕੇ ਹਾਂ, 100 ਤੋਂ ਪਲੱਸ ਪੌੜੀਆਂ ਉੱਪਰ ਜਾ ਚੁੱਕੇ ਹਾਂ, ਪਰ ਇਹ ਰਸਤਾ ਜਿਹੜਾ ਆ, ਪੌੜੀਆਂ ਜਿਹੜੀਆਂ ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਹੀਆਂ, ਪਰ ਰਸਤਾ ਬਹੁਤ ਜ਼ਿਆਦਾ ਖੂਬਸੂਰਤ ਆ।
100 ਪਾਰ ਕਰ ਲਈਆਂ ਅਜੇ ਭਲਾ ਕਿ ਨਹੀਂ?
ਨਹੀਂ, ਇੰਨੀਆਂ ਕੁ ਤੇ ਹੋ ਗਈਆਂ ਹੋਣੀਆਂ।
ਹੋ ਗਈਆਂ, ਥੋੜ੍ਹੀਆਂ ਰਹਿ ਗਈਆਂ।
ਥੋੜ੍ਹੀਆਂ ਰਹਿ ਗਈਆਂ।
ਪਰ ਬਹੁਤ ਵਧੀਆ ਲੋਕੇਸ਼ਨ ਹੈ, ਹੈਨਾ? ਮੈਨੂੰ ਨਹੀਂ ਲੱਗਦਾ ਅਜੇ ਤੱਕ ਕਿਸੇ ਨੇ ਕਵਰ ਕੀਤੀ ਇਹ ਵਾਲੀ ਲੋਕੇਸ਼ਨ।
ਸੋ ਫਾਈਨਲੀ ਅਸੀਂ ਆਪਣੀ ਮੰਜ਼ਿਲ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ, ਬਹੁਤ ਹੀ ਜ਼ਿਆਦਾ ਉਚਾਈ ਦੇ ਉੱਤੇ ਆ ਕੇ ਤੇ ਫਾਈਨਲੀ, ਫਾਈਨਲੀ, ਫਾਈਨਲੀ ਪਹੁੰਚ ਗਏ ਹਾਂ ਜੀ ਉਸ ਖੂਹ ਦੇ ਉੱਤੇ। ਇਹ ਤੁਸੀਂ ਦੇਖ ਸਕਦੇ ਹੋ ਉੱਪਰ ਦਾ ਟੌਪ, ਮੰਦਰ ਬਣਿਆ ਹੋਇਆ ਉੱਪਰ, ਤੇ ਇਹ ਆ ਉਹ ਜੀ ਖੂਹ, 272 ਪੌੜੀਆਂ ਚੜ੍ਹ ਕੇ ਉੱਪਰ ਜਿਹੜਾ ਇੱਕ ਰਾਜੇ ਦੇ ਵੱਲੋਂ ਖੂਹ ਬਣਾਇਆ ਗਿਆ ਸੀ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਇਹਨੂੰ ਕਵਰ ਕੀਤਾ ਹੋਇਆ ਜੰਗਲਾ ਲਗਾ ਕੇ, ਤੇ ਉੱਪਰੋਂ ਜਿਹੜਾ ਆ ਸਾਰਾ ਨਜ਼ਾਰਾ ਜਿਹੜਾ ਦਿਖਦਾ ਆ, ਪੂਰੀ Kudrat ਕਾਇਨਾਤ। ਤੇ ਇਸ ਖੂਹ ਬਣਾਉਣ ਦਾ ਅਜੇ ਤੱਕ ਸਾਨੂੰ ਰੀਜ਼ਨ ਨਹੀਂ ਸਮਝ ਲੱਗੀ ਕਿ ਇਹ ਕਿਸ ਨੇ, ਕਦੋਂ ਤੇ ਕਾਹਦੇ ਵਾਸਤੇ ਇਹ ਬਣਾਇਆ ਹੋਏਗਾ। ਸੋ ਉਹਦੀ ਵੀ ਆਪਾਂ ਜਲਦੀ ਤੋਂ ਜਲਦੀ ਹਿਸਟਰੀ ਤੁਹਾਡੇ ਤੱਕ ਲੈ ਕੇ ਆਵਾਂਗੇ। ਪਰ ਉੱਪਰ ਆ ਕੇ ਇੱਕ ਬੜਾ ਅਦਭੁਤ ਨਜ਼ਾਰਾ ਆ ਕਿ ਇਸ ਖੂਹ ਨੂੰ ਇੱਥੇ ਅਤੇ ਇਸ ਮੰਦਰ ਦਾ, ਇਸ ਖੂਹ ਦਾ ਕੀ ਇਤਿਹਾਸ ਸੀਗਾ, ਕੀ ਹਿਸਟਰੀ ਸੀ ਤੇ ਇਸ ਨੂੰ ਇੰਨੀ ਉੱਪਰ ਬਣਾਉਣ ਦਾ ਕੀ ਮਕਸਦ ਸੀਗਾ। ਜ਼ਰੂਰ ਹੀ ਇਹ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ ਜਲਦੀ ਹੀ। ਸੋ ਇੱਥੋਂ ਦਾ ਨਜ਼ਾਰਾ ਤੁਸੀਂ ਉੱਪਰ ਦਾ ਵੀ ਦੇਖ ਸਕਦੇ ਹੋ ਡੈਮ ਦਾ। ਸੋ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਇਸੇ ਤਰ੍ਹਾਂ ਦੀਆਂ ਲੋਕੇਸ਼ਨਾਂ ਦੁਬਾਰਾ ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸੋ ਸਮਾਪਤੀ ਕਰਦੇ ਹਾਂ ਤੇ ਗੱਡੀ 'ਚ ਬਹਿ ਕੇ ਕਰਦੇ ਹਾਂ ਜੀ ਲੰਚ। ਵੌਇਸ ਆਪਾਂ ਇਸ ਲਈ ਬੰਦ ਕਰ ਦਿੱਤੀ ਕਿਉਂਕਿ ਸਰਤਾਜ ਸਾਹਿਬ ਦਾ ਗਾਣਾ ਲੱਗਾ ਸੀਗਾ ਤੇ ਕਾਪੀਰਾਈਟ ਆਉਣਾ ਕੋਈ ਵੱਡੀ ਗੱਲ ਨਹੀਂ। ਤੇ ਗੱਡੀ 'ਚ ਬਹਿ ਕੇ ਠੰਡੀਆਂ ਰੋਟੀਆਂ ਹੋਣ ਤੇ ਫਿਰ ਮਾਂ ਦੇ ਹੱਥਾਂ ਦੀਆਂ ਰੋਟੀਆਂ ਦੀ ਯਾਦ ਆ ਜਾਂਦੀ ਹੈ ਕਿ ਨਾਲ ਭੁਰਜੀ ਹੋਵੇ ਤੇ ਚਾਹ ਦਾ ਕੱਪ ਹੋਵੇ। ਚਾਹ ਦਾ ਕੱਪ ਸੁਣ ਕੇ ਸੁਰਿੰਦਰ ਸਿੰਘ ਦੇ ਮੂੰਹ 'ਚ ਆ ਜਾਂਦੀਆਂ ਨੇ ਲਾਲਾਂ। ਸੋ ਲੰਚ ਕਰਕੇ ਉਸ ਤੋਂ ਬਾਅਦ ਆਪਾਂ ਪਾ ਲਈ ਰਵਾਨਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਸ਼ਬਾ ਖੈਰ।